ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਕੰਮ ਤੋਂ ਮੈਂ ਹਲੇ ਆਇਆ ਸੀ, ਪਰ ਦੀਵਾਲੀ ਤੇ ਇੱਕ ਤੁਹਾਡੇ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਮੈਂ ਲੈ ਕੇ ਆਇਆ ਵਾਂ ਤੇ ਉਹ ਖੁਸ਼ਖਬਰੀ ਸੁਣ ਕੇ ਤੁਸੀਂ ਵੀ ਕਹਿਣਾ ਕਿ ਇਹ ਦੀਵਾਲੀ ਤੇ ਬਹੁਤ ਵਧੀਆ ਗਿਫਟ ਆ। ਸੋ ਆਪਾਂ ਗੱਲ ਕਰਨ ਜਾ ਰਹੇ ਹਾਂ ਅੱਜ ਇਟਲੀ ਦੀ ਡਾਇਰੈਕਟੋ ਫਲੂਸੀ 2026 ਦੀ, ਜਿਹੜੇ ਕਹਿ ਰਹੇ ਸੀ ਵੀਰ ਭੈਣ ਭਰਾ ਕਿ ਪੇਪਰ ਕਦੋਂ ਭਰ ਹੋਣੇ ਆ, ਤਰੀਕਾਂ ਅਨਾਉਂਸ ਹੋ ਚੁੱਕੀਆਂ ਵਾ। ਇਹ ਤਰੀਕਾਂ ਬਾਰੇ ਆਪਾਂ ਸਾਰੀ ਗਾਈਡੈਂਸ, ਕਿਹੜੇ-ਕਿਹੜੇ ਕਾਗਜ਼ ਤੁਹਾਨੂੰ ਚਾਹੀਦੇ ਆ ਜਿਨ੍ਹਾਂ ਕਰਕੇ ਤੁਸੀਂ ਇਹ ਪੇਪਰ ਭਰ ਸਕਦੇ ਆ। ਜਮ੍ਹਾਂ ਇਹ ਅੱਗੇ ਜਾ ਕੇ ਹੋਰ ਵੀਡੀਓ 'ਚ ਗੱਲ ਕਰਾਂਗੇ, ਜਨਵਰੀ ਤੋਂ ਫਰਵਰੀ 'ਚ ਇਹ ਜਮ੍ਹਾਂ ਹੋਣੇ ਆ, ਪਰ ਅੱਜ ਦੀ ਵੀਡੀਓ ਸਿਰਫ ਪ੍ਰੀ ਫਾਈਲਿੰਗ ਤੇ ਆਪਾਂ ਫੋਕਸ ਰੱਖਾਂਗੇ ਕਿ ਇਹ ਪੇਪਰ ਜਿਹੜੇ ਭਰ ਹੋਣੇ ਆ, ਕਿਹੜੀਆਂ ਚੀਜ਼ਾਂ ਤੁਹਾਨੂੰ ਅਹਿਮ ਤੇ ਜ਼ਰੂਰੀ ਆ, ਕਿਤੇ ਤੁਸੀਂ ਏਜੰਟ ਦੇ ਝਾਂਸੇ 'ਚ ਆ ਕੇ ਇਹ ਪੇਪਰ ਮਿਸ ਨਾ ਕਰ ਦਿਓ। ਸੋ ਜੇ ਤੁਸੀਂ ਇਟਲੀ ਜਾਣਾ ਚਾਹੁੰਦੇ ਆ ਜਾਂ ਸੋਚ ਰਹੇ ਆ ਤਾਂ ਵੀਡੀਓ ਤੁਹਾਡੇ ਵਾਸਤੇ ਆ, ਅੰਤ ਤੱਕ ਜ਼ਰੂਰ ਦੇਖਿਓ ਕਿਉਂਕਿ ਬਹੁਤ ਲਾਹੇਵੰਦ ਹੋਣ ਜਾ ਰਹੀ ਹੈ। ਦੋਸਤੋ, ਇਟਲੀ ਨੇ ਪ੍ਰੀ ਫਾਈਲਿੰਗ ਦੀਆਂ ਜਿਹੜੀਆਂ ਤਰੀਕਾਂ ਵਾ ਵਰਕ ਵੀਜ਼ਾ ਵਾਸਤੇ ਅਨਾਉਂਸ ਕਰਤੀਆਂ ਡਾਇਰੈਕਟੋ ਫਲੂਸੀ 2026 ਵਾਸਤੇ। ਤੇ ਪ੍ਰੀ ਫਾਈਲਿੰਗ ਜਿਹੜੀ ਆ, ਬਹੁਤੇ ਪੁੱਛਦੇ ਕਿ ਇਹ ਇੰਨੀ ਅਹਿਮੀਅਤ ਕਿਉਂ ਰੱਖਦੀ ਆ। ਪ੍ਰੀ ਫਾਈਲਿੰਗ ਇਸ ਕਰਕੇ ਜ਼ਰੂਰੀ ਆ ਕਿ ਤੁਸੀਂ ਇਹਨਾਂ ਤਰੀਕਾਂ ਦੌਰਾਨ ਪੇਪਰ ਭਰਨੇ ਆ, ਭਰੇ ਬਿਨਾਂ ਤੁਸੀਂ ਜਮ੍ਹਾਂ ਨਹੀਂ ਕਰਾ ਸਕਦੇ। ਤੇ ਇਹ ਇਮੀਗ੍ਰੇਸ਼ਨ ਦੇ ਪੋਰਟਲ ਤੇ ਜਾ ਕੇ ਲੌਗਇਨ ਕਰਕੇ ਪ੍ਰੋਪਰ ਤਰੀਕੇ ਨਾਲ ਜਿਹੜੇ ਆ ਫਾਰਮ ਭਰ ਹੁੰਦੇ ਆ। ਸੋ ਹੁਣ ਆਪਾਂ ਗੱਲ ਕਰਦੇ ਆ ਜਿਹੜੀ ਇਹ ਤਰੀਕਾਂ ਵਾ, 23 ਅਕਤੂਬਰ ਤੋਂ ਲੈ ਕੇ 7 ਦਸੰਬਰ 2025 ਤੱਕ ਇਹ ਪੇਪਰ ਭਰ ਹੋਣਗੇ। ਸੋ ਖੁੱਲ੍ਹਾ ਕੰਮ ਐਤਕੀਂ ਇਹਨਾਂ ਨੇ ਕਰਤਾ, ਘੱਟੋ ਘੱਟ ਤੁਹਾਨੂੰ 2 ਮਹੀਨੇ ਦਾ ਸਮਾਂ ਇਹਨਾਂ ਨੇ ਦੇਤਾ ਵਾ। ਸੋ 2 ਮਹੀਨੇ ਲਗਾਤਾਰ 23 ਅਕਤੂਬਰ ਤੋਂ 7 ਦਸੰਬਰ ਤੱਕ 2025 ਚ ਇਹ ਪੇਪਰ ਭਰਨ ਹੋਣ ਜਾ ਰਹੇ ਆ। ਜਮ੍ਹਾਂ ਅਗਲੇ ਨਵੇਂ ਸਾਲ ਚੜ੍ਹਦੇ ਨੂੰ ਸ਼ੁਰੂ ਹੋ ਜਾਣੇ ਆ। ਸੋ ਇਹ ਜਿਹੜੇ ਪੇਪਰ ਭਰਨ ਤੋਂ ਪਹਿਲਾਂ ਜਿਹੜੀਆਂ ਚੀਜ਼ਾਂ ਜ਼ਰੂਰੀ ਆ, ਉਹ ਗੌਰ ਨਾਲ ਜਰਾ ਦੇਖਣਾ, ਕਿਉਂਕਿ ਇਹਨਾਂ ਤੋਂ ਬਿਨਾਂ ਤੁਹਾਡੇ ਪੇਪਰ ਭਰਿਆਂ ਦਾ ਸਿਰਫ ਜ਼ੀਰੋ ਆ ਜੇ ਕੋਈ ਵੀ ਚੀਜ਼ ਮਿਸ ਕਰਦੇ ਆ। ਸਭ ਤੋਂ ਪਹਿਲਾਂ ਜਿਹੜੀ ਚੀਜ਼ ਅਹਿਮ ਜ਼ਰੂਰੀ ਆ, ਜਿਹੜੀਆਂ ਦੋ ਚੀਜ਼ਾਂ, ਉਹ ਹੈਗੀ ਆ ਸਪਿਡ ਤੇ ਸਾਈ ਆਈਡੀ, ਦੂਜੀ ਹੈਗੀ ਪੈਕ। ਸਪਿਡ ਤੇ ਸਾਈ ਨਾਲ ਦੋਵਾਂ ਚ ਕੋਈ ਵੀ ਹੋਵੇ, ਇਹ EMPLOYER ਜਿਹੜਾ ਵਾ ਆਪਣਾ ਲੌਗਇਨ ਜਿਹੜਾ ਅਕਾਊਂਟ ਕ੍ਰੀਏਟ ਕਰਦਾ ਵਾ ਪੋਰਟਲ ਇਮੀਗ੍ਰੇਸ਼ਨ ਤੇ ਜਾ ਕੇ ਜਾਂ ਪ੍ਰਾਂਤ ਤੋਂ ਕਰਾਉਂਦਾ ਵਾ। ਦੂਸਰਾ ਪੈਕ, ਜਿਹੜੀ ਇੱਕ ਈਮੇਲ ਰਜਿਸਟਰਡ ਹੁੰਦੀ ਹੈ ਬਕਾਇਦਾ, ਉਹਦੇ ਜ਼ਰੀਏ ਜਿਹੜਾ ਅਕਾਊਂਟ ਸਾਰਾ ਕ੍ਰੀਏਟ ਹੋਏਗਾ। ਵੈਰੀਫਿਕੇਸ਼ਨ ਹੁੰਦੀ ਹੈ, ਵੈਰੀਫਾਈ ਤੋਂ ਬਾਅਦ ਜਿਹੜਾ EMPLOYER ਆਪਣੇ ਜਿਹੜੇ ਡਾਕੂਮੈਂਟ ਆ ਕੰਪਨੀ ਦੇ ਤੇ ਵਰਕਰ ਦਾ ਜਿਹੜਾ ਵੀ ਜੋ ਵੀ ਉੱਤੋਂ ਡਾਟਾ ਵਾ, ਉਹ ਉੱਤੇ ਪਾਉਂਦਾ ਵਾ ਤੇ ਨਾਲ ਫਾਰਮ ਭਰਦਾ ਵਾ ਨੋਲਾ ਉਸਤਾ ਵਾਸਤੇ, ਜੋ ਜਦੋਂ ਸਬਮਿਟ ਹੋਣ ਤੋਂ ਬਾਅਦ ਨੋਲਾ ਉਸਤਾ ਜਿਹੜਾ ਨਿਕਲਣਾ ਵਾ, ਭਾਵ ਜੌਬ ਆਫਰ ਜਿਹਨੂੰ ਕਹਿ ਦਈਏ। ਇਹ ਸਾਰੀਆਂ ਚੀਜ਼ਾਂ ਨਾਲ ਜਿਹੜਾ ਇੱਕ ਤੁਹਾਨੂੰ ਉਹਨੇ ਭੇਜਿਆ ਹੋਏਗਾ ਡਰਾਫਟ ਬਣਾ ਕੇ ਵਰਕ ਕੰਟਰੈਕਟ ਦਾ, ਕਿ ਇਹ ਵਰਕ ਕੰਟਰੈਕਟ ਤੁਹਾਡੇ ਨਾਮ ਤੇ ਹੋਏਗਾ ਬਕਾਇਦਾ, ਉਹ ਸਾਰੀਆਂ ਸ਼ਰਤਾਂ ਲਿਖੀਆਂ ਹੋਣਗੀਆਂ, ਕਿੰਨੀ ਸੈਲਰੀ ਹੈ, ਕਿੰਨਾ ਟਾਈਮ ਕੰਮ ਕਰਨਾ ਵਾ, ਕਿੱਥੇ ਕੰਮ ਕਰਨਾ, ਕਿਹੜੀ ਕੰਪਨੀ ਆ ਤੇ ਕੰਮ ਦਾ ਕੀ ਟਾਈਪ ਵਾ ਤੇ ਤੁਹਾਡੇ ਕੀ ਰਾਈਟਸ ਵਾ, ਜੋ ਵੀ ਉਹ ਲੀਗਲ ਰਿਕੁਆਇਰਮੈਂਟ, ਉਹ ਸਾਰੀਆਂ ਲਿਖੀਆਂ ਹੋਣਗੀਆਂ। ਦੂਸਰਾ, ਉਸ ਤੋਂ ਬਾਅਦ ਤੁਹਾਡਾ ਪ੍ਰੋਪਰ ਇੱਕ ਪਾਸਪੋਰਟ ਦੀ ਕਲੀਅਰ ਸਕੈਨ ਕਾਪੀ, ਉਹ ਵੀ ਜਿਹੜੀ ਹੈ EMPLOYER ਕੋ ਜਾਏਗੀ। ਤੇ ਇਹ ਤੋਂ ਬਾਅਦ ਨਾਲ ਅਕੋਮੋਡੇਸ਼ਨ ਦਾ ਜਿਹੜਾ ਉਹਨੂੰ ਦੱਸਣਾ ਪਏਗਾ ਕਿ ਅਕੋਮੋਡੇਸ਼ਨ ਬੰਦਾ ਆਪ ਲਏਗਾ ਜਾਂ ਕੰਪਨੀ ਦੇਗੀ, ਅਕੋਰਡਿੰਗ ਟੂ ਤੁਹਾਡਾ ਕਿਹੜਾ ਵੀਜ਼ਾ ਤੁਸੀਂ ਅਪਲਾਈ ਕਰ ਰਹੇ ਆ, ਸੀਜ਼ਨਲ ਜਾਂ ਨਾਨ ਸੀਜ਼ਨਲ। ਸੋ ਉਹਦੇ ਅਕੋਰਡਿੰਗ ਇਹ ਅਕੋਮੋਡੇਸ਼ਨ ਦੇਣਾ ਪਏਗਾ। ਨਾਲ ਫਾਈਨੈਂਸ਼ੀਅਲ ਜਿਹੜੀ ਹੈ ਰਿਕੁਆਇਰਮੈਂਟ, ਉਹ ਵੀ ਪੂਰੀ ਕਰਨੀ ਪਏਗੀ ਕੰਪਨੀ ਨੂੰ। ਜੇ ਤੁਸੀਂ ਆਪ ਅਕੋਮੋਡੇਸ਼ਨ ਕੰਪਨੀ ਵਰਕ ਕੰਟਰੈਕਟ 'ਚ ਕਹਿ ਰਹੀ ਆ, ਤਾਂ ਤੁਹਾਡੇ ਵੱਲੋਂ ਜਿਹੜੀਆਂ ਬੈਂਕ ਸਟੇਟਮੈਂਟਾਂ ਵੀ ਲੱਗਣਗੀਆਂ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜਦੋਂ EMPLOYER ਕੋ ਚਲੇ ਜਾਣਗੀਆਂ, ਉਹ ਆਪਣੇ ਪੋਰਟਲ ਜਿਹੜਾ ਪੋਰਟਲ ਸਰਵਿਜ਼ੋ ਅਲੀ ਤੇ ਜਾ ਕੇ ਲੌਗਇਨ ਕਰਕੇ ਡਾਕੂਮੈਂਟ ਜਿਹੜੇ ਉੱਥੇ ਚੜ੍ਹਨਗੇ। ਪਰ ਮੈਂ ਇੱਕ ਗੱਲ ਦੱਸ ਦਵਾਂ, ਇਹਨਾਂ ਚੋਂ ਇੱਕ ਵੀ ਚੀਜ਼ ਕੋਈ ਗਲਤ ਹੋਈ ਜਾਂ ਮਿਸ ਹੋਈ, ਤੁਹਾਡੀ ਸਾਰੀ ਮਿਹਨਤ ਜਿਹੜੀ ਆ ਜਾਇਆ ਚਲ ਜਾਣੀ। ਕਿਉਂ ਕਈ ਵਾਰ ਵੀਰ ਭੈਣ ਭਰਾ ਪੁੱਛਦੇ, ਅਸੀਂ ਪੇਪਰ ਭੇਜੇ ਆ, ਭਰੇ ਸੀ, ਏਜੰਟ ਕਹਿੰਦਾ ਵੀ ਨਿਕਲੇ ਨਹੀਂ। ਉਹ ਨਿਕਲੇ ਤਾਂ ਨਹੀਂ, ਪਰੰਤੂ ਜੇ ਕੋਈ ਗਲਤੀ ਕਰਤੀ ਜਾਂ EMPLOYER ਕਈ ਆਪ ਭਰਦੇ ਆ, ਪਰ ਜ਼ਿਆਦਾਤਰ ਪਰੰਤੂ ਤੋਂ ਕਰਾਉਂਦੇ ਆ। ਇੱਕ ਵੀ ਛੋਟੀ ਜਿਹੀ ਗਲਤੀ ਤੁਹਾਡਾ ਸਾਰਾ ਜਿਹੜਾ ਫਿਊਚਰ ਜਿਹੜਾ 20 ਤੋਂ 26 ਡਿਰੈਕਟੋ ਫਲੂਸੀ ਦਾ ਖਰਾਬ ਕਰ ਸਕਦੀ ਹੈ, ਫਿਰ ਪੇਪਰ ਜਮ੍ਹਾਂ ਕਰਾਉਣ ਦਾ ਵੀ ਕੋਈ ਫਾਇਦਾ ਨਹੀਂ। ਸੋ ਇਹ ਜਿਹੜੇ ਮੈਂ ਡਾਕੂਮੈਂਟ ਦੱਸੇ ਆ, ਇਹ ਬਹੁਤ ਅਹਿਮ ਤੇ ਜ਼ਰੂਰੀ ਆ। ਤੇ ਨਾਲ ਨਾਲ ਜਦੋਂ ਇਹ ਓਕੇ ਹੋ ਜਾਣੇ ਆ, ਤਾਂ PCC ਤੁਸੀਂ ਪਹਿਲੇ ਐਡਵਾਂਸ 'ਚ ਬਣਾ ਰੱਖਣੀ ਆ ਗੱਲ ਕਰਕੇ, ਕਿਉਂਕਿ PCC ਬਣਨ ਨੂੰ ਵੀ ਅੱਜ ਕੱਲ੍ਹ ਸਮਾਂ ਲੱਗਦਾ ਵਾ ਤੇ ਉਹ ਪਟਿਆਲਾ ਹਾਊਸ ਤੋਂ ਵੀ ਅਟੈਸਟਡ ਹੋਏਗੀ। ਸੋ ਸਾਰੇ ਡਾਕੂਮੈਂਟ ਜਿਹੜੇ ਵੀ ਚਾਹੀਦੇ ਆ, ਇਹ ਪਹਿਲੇ ਹੀ ਆਪਣੇ ਵਕੀਲ ਨਾਲ ਜਾਂ ਜਿਹੜੇ ਵੀ ਏਜੰਟ ਕੋਲ ਲਵਾਉਂਦੇ ਆ ਤੁਸੀਂ, ਇਹ ਓਕੇ ਕਰ ਲੈਣੀ ਆ ਗੱਲ ਵੀ ਕੀ ਹਿਸਾਬ ਕਿਤਾਬ ਆ, ਕਿੱਦਾਂ ਕਿੱਦਾਂ ਵਾ। ਤੇ ਇਹਦਾ ਪੇਪਰ ਭਰਨ ਦੇ ਨਾਲ ਨਾਲ ਇੱਕ ਚੀਜ਼ ਮੈਂ ਹੋਰ ਦੱਸਦਾ। ਬਹੁਤੀ ਵਾਰ ਕੀ ਹੁੰਦਾ, ਤੁਸੀਂ ਜਾਣ ਦੇ ਕਾਹਲ 'ਚ ਪੈਸੇ ਦਾ ਵੀ ਕਹਿੰਦੇ ਚੋਰਾ 15 18 ਲੱਖ ਵੀ ਅੱਜ ਕੱਲ੍ਹ ਚੱਲ ਰਿਹਾ ਵਾ ਕਿ ਅਸੀਂ ਦੇ ਦੇਣਾ ਵਾ, ਇਟਲੀ ਚੱਲ ਜਾਈਏ। ਕਿਉਂਕਿ ਇਟਲੀ ਇੱਕ ਇਹੋ ਜਿਹਾ ਮੁਲਕ ਵਾ ਜਿੱਥੇ ਪਹਿਲਾਂ ਵੀ ਤੇ ਹੁਣ ਵੀ ਬੰਦਾ ਚਾਹੇ ਪਹੁੰਚ ਕੇ, ਕਈ ਬਿਨਾਂ ਕਾਗਜ਼ਾਂ ਤੋਂ ਵੀ ਰਹਿ ਰਹੇ ਆ, ਜੋ ਕਿ ਮੈਂ ਰეკਮੈਂਡ ਨਹੀਂ ਕਰਦਾ, ਪਰ ਬੰਦਾ ਕਹਿੰਦਾ ਵੀ ਪਹੁੰਚ ਕੇ ਕੋਈ ਨਹੀਂ ਬਈ, ਜਿੰਨੇ ਸਾਲ ਲੱਗ ਗਏ ਜਾਂ ਗਾਂਹ ਬਈ 9 ਮਹੀਨੇ ਦਾ EMPLOYER ਕਈ ਵੇਲੇ ਕਹਿੰਦਾ ਮੈਂ ਵੀਜ਼ਾ 9 ਮਹੀਨੇ ਦਾ ਦੇਣਾ ਵਾ, ਮੈਂ ਤੁਹਾਡਾ ਟੈਕਸ ਨਹੀਂ ਭਰਨਾ। ਜਦੋਂ ਜਿਹੜੀ ਆ ਸਜੋਨੋ ਨਹੀਂ ਭਰ ਹੋਣੀ ਆ, ਤੁਹਾਡਾ ਫੇਰ ਵੀਜ਼ਾ ਗਾਂਹ ਐਕਸਟੈਂਡ ਨਹੀਂ ਹੋਣਾ। ਸੋ ਇਸ ਕਰਕੇ ਇਹ ਗੱਲ ਪਹਿਲੇ ਹੀ ਰੱਖਿਓ ਵੀ ਜਿਹੜੇ ਤੁਸੀਂ ਇੰਨੇ ਪੈਸੇ ਦੇ ਰਹੇ ਆ, ਕਿ ਇਹ ਵੀਜ਼ਾ ਤੁਹਾਨੂੰ TRC ਦਵਾਊਗਾ ਬੰਦਾ, ਤੁਹਾਨੂੰ ਕੰਮ ਦਊਗਾ। ਉੱਥੇ ਕਈ ਵਾਰ ਕੰਮ ਵੀ ਨਹੀਂ ਦਿੰਦੇ ਬੰਦੇ। ਐਦਾਂ ਪਿਛਲੀ ਵਾਰ ਡਾਇਰੈਕਟੋ ਫਲੂਸੀ 'ਚ ਬਹੁਤ ਬੰਦਿਆਂ ਨਾਲ ਹੋਇਆ, ਗਏ ਆ ਕੰਮ ਤੇ ਮਾਲਕ ਕਹਿੰਦਾ ਬਈ ਹਾਂ ਜਾਓ, ਵੀ ਮੈਂ ਤਾਂ ਸਿਰਫ ਮੰਗਵਾਉਣਾ ਸੀ, ਇੰਨੀ ਗੱਲ ਹੋਈ ਸੀ। ਸੋ ਕੰਮ, ਅਕੋਮੋਡੇਸ਼ਨ ਤੇ TRC, ਇਹ ਤਿੰਨ ਚੀਜ਼ਾਂ ਦਾ ਖਿਆਲ ਰੱਖੋ। ਏਜੰਟ ਨਾਲ ਇਹ ਕਲੀਅਰ ਕਰੋ। ਇਹ ਨਾ ਸੋਚੋ ਵੀ ਪਹੁੰਚ ਕੇ ਅਸੀਂ ਹੋਰ ਕੰਮ ਲੱਭ ਲਵਾਂਗੇ ਤੇ ਕੰਮ ਇੰਨੇ ਸੌਖੇ ਨਹੀਂ ਮਿਲਣੇ। ਸੋ ਇਸ ਕਰਕੇ ਜੇ ਇੰਨਾ ਪੈਸਾ ਲਾ ਰਹੇ ਆ, ਜਰਾ ਇਹ ਚੀਜ਼ਾਂ ਵੱਲ ਵੀ ਗੌਰ ਰੱਖਣਾ। ਸੋ ਇਹ ਖੁਸ਼ਖਬਰੀ ਆ, 23 ਅਕਤੂਬਰ ਤੋਂ 7 ਦਸੰਬਰ ਤੱਕ ਪੇਪਰ ਭਰ ਹੋਣੇ ਆ। ਸੋ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਸਕੈਨ ਪਾਸਪੋਰਟ ਕਾਪੀਆਂ ਏਜੰਟ ਨੇ ਜਾਂ ਇਟਲੀ ਕਿਸੇ ਨੇ ਮੰਗਾ ਲਈਆਂ, ਉਹ ਤਾਂ 10% ਚਾਂਸ ਹੈਗਾ ਬਈ ਹਾਂ ਤੁਹਾਡੇ ਪੇਪਰ ਬਈ ਲੀਹ ਤੇ ਚੱਲਣੇ ਸ਼ੁਰੂ ਹੋ ਗਏ। ਪਰ ਹਾਲੇ ਤੱਕ ਜੇ ਕਿਸੇ ਨੇ ਸਿਰਫ ਪਾਸਪੋਰਟ ਏਜੰਟ ਨੇ ਕਿਹਾ ਮੇਰੇ ਕੋਲ ਰੱਖ ਜਾ, ਤਾਂ ਉਹ ਸਿਰਫ ਗੋਲੀਆਂ ਵਾ, ਉਹ ਖੱਜਲ ਖੁਆਰੀ ਆ। ਪਾਸਪੋਰਟ ਦੀ ਲੋੜ ਨਹੀਂ, ਸਿਰਫ ਸਕੈਨ ਕਾਪੀ ਦੀ ਲੋੜ ਆ। ਸੋ ਇਹ ਚੀਜ਼ਾਂ ਦਾ ਖਿਆਲ ਰੱਖੋ ਮੇਰਾ ਵੀਰ। ਜਿਹੜੇ ਮੈਂ ਸਟੈਪ ਦੱਸੇ ਆ, ਇਹ ਜਿਹੜੇ ਆ ਸਟੈਪ ਤੁਹਾਡੇ ਸਾਰੇ ਡਾਕੂਮੈਂਟ ਸਕੈਨ ਹੋ ਕੇ ਜਿਹੜੇ ਆ 23 ਤੋਂ 7 ਦਸੰਬਰ, 23 ਅਕਤੂਬਰ ਤੋਂ 7 ਦਸੰਬਰ ਤੱਕ ਜਿਹੜੇ 2025 ਚ ਇਹ ਸਕੈਨ ਕਰਕੇ ਜਿਹੜੇ ਅਪਲੋਡ ਹੋਣੇ ਆ। ਸੋ ਬਾਕੀ ਕੋਈ ਕਮੀ ਪੇਸ਼ੀ ਜੇ ਰਹਿੰਦੀ ਆ, ਉਹ ਤੁਹਾਡੇ ਪ੍ਰਾਂਤੋ ਦੀ ਜ਼ਿੰਮੇਵਾਰੀ ਹੈ, ਉਹ ਸਹੀ ਕਰੇ, ਨਹੀਂ ਤਾਂ ਕਲਿੱਕ ਡੇ ਵਾਲੇ ਦਿਨ ਫੇਰ ਉਹ ਜਿਹੜਾ ਕੰਮ, ਸਾਰੀ ਮਿਹਨਤ ਜਿਹੜੀ ਹੈ ਜ਼ਾਇਆ ਚਲ ਜਾਏਗੀ। ਸੋ ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਫੇਰ ਦੱਸਾਂਗੇ ਕਲਿੱਕ ਡੇਟ ਕਿਹੜੀ ਕਿਹੜੀ, ਕਿੱਦਾਂ, ਕਿਹੜੇ ਦਿਨ ਵਾ, ਵੀ ਕੇਅਰ ਜਿਹੜੇ ਆ ਗਿਵਰ ਕਦੋਂ ਹੋਣੀ ਆ, ਖੇਤੀਬਾੜੀ ਦੇ, ਟੂਰਿਜ਼ਮ ਦੇ, ਸੋ ਸਾਰੇ ਜਿਹੜੇ ਸੀਜ਼ਨਲ ਨਾਨ ਸੀਜ਼ਨ ਬਾਰੇ ਗੱਲ ਕਰਾਂਗੇ। ਨਹੀਂ ਤਾਂ ਹੁਣ ਇਹ 'ਚ ਵੀਡੀਓ ਲੰਬੀ ਹੋ ਜਾਣੀ ਆ। ਸੋ ਇਹ ਪਰ ਮੈਂ ਸੋਚਿਆ ਕਿ ਬਹੁਤ ਦਿਨਾਂ ਤੋਂ ਵੀਰ ਭੈਣ ਭਰਾ ਪੁੱਛ ਰਹੇ ਪੇਪਰਾਂ ਬਾਰੇ, ਸੋ ਖਿੱਚ ਲਓ ਤਿਆਰੀ, ਇਹ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਲੋੜਵੰਦਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਦੱਸੋ ਜਾਣਕਾਰੀ ਕਿਵੇਂ ਲੱਗੀ। ਮਿਲਦੇ ਆ ਅਗਲੀ ਵੀਡੀਓ, ਤਦ ਤੱਕ ਲਈ ਰੱਬ ਰਾਖਾ।